ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਵਰਕ ਵਾਲੇ ਆਲ ਓਵਰ ਸੂਟ ਦੀ ਕਟਿੰਗ ਕਰਨ ਬਾਰੇ ਦੱਸਾਂਗੇ। ਇਹ ਸੂਟ ਦੇ ਆਪਣੇ ਘੇਰੇ ਤੇ ਵਰਕ ਆ ਤੇ ਇਸ ਤਰ੍ਹਾਂ ਆਪਣੇ ਸੈਂਟਰ ਪੈਨਲ ਬਣੇ ਹੋਏ ਆ, ਇਸ ਤਰ੍ਹਾਂ ਕਲੀਆਂ ਬਣੀਆਂ ਹੋਈਆਂ ਤੇ ਆਲ ਓਵਰ ਸੂਟ ਆਪਣੇ ਕੋਲੇ ਵਰਕ ਵਾਲਾ। ਸਭ ਤੋਂ ਪਹਿਲਾਂ ਆਪਾਂ ਇਸ ਤਰ੍ਹਾਂ ਇਹਨਾਂ ਕਲੀਆਂ ਦਾ ਸੈਂਟਰ ਪੈਨਲ ਜਿਹੜੇ ਬਣੇ ਆ, ਇਹਨਾਂ ਦਾ ਇਸ ਤਰ੍ਹਾਂ ਸੈਂਟਰ ਕਰ ਲੈਣਾ ਹੈ। ਇਸ ਤਰ੍ਹਾਂ ਆਪਾਂ ਪਿੰਨ ਲਗਾ ਲੈਣੀ ਹੈ ਇਸ ਦਾ ਸੈਂਟਰ ਕਰਕੇ। ਸਭ ਤੋਂ ਪਹਿਲਾਂ ਆਪਾਂ ਲੰਬਾਈ ਦਾ ਨਿਸ਼ਾਨ ਲਾਵਾਂਗੇ ਇਕਤਾਲੀ ਇੰਚ। ਚਾਲੀ ਇੰਚ ਆਪਣੇ ਕੋਲੇ ਲੰਬਾਈ ਤਿਆਰ ਹੈ ਤੇ ਇੱਕ ਇੰਚ ਆਪਾਂ ਐਕਸਟਰਾ ਰੱਖਾਂਗੇ ਫੋਲਡਿੰਗ ਵਾਸਤੇ, ਆਪਣੇ ਕੋਲ ਨੀਚੇ ਕੱਪੜਾ ਹੈਗਾ ਹੈ। ਹੁਣ ਆਪਾਂ ਇਹਨਾਂ ਦਾ ਘੇਰੇ ਦਾ ਨਿਸ਼ਾਨ ਲਾਵਾਂਗੇ ਛੱਬੀ ਇੰਚ ਤੇ। ਬਾਈ ਇੰਚ ਇਹਨਾਂ ਦੀ ਹਿੱਪ ਹੈ ਤੇ ਘੇਰਾ ਆਪਾਂ ਛੱਬੀ ਇੰਚ ਰੱਖਾਂਗੇ, ਯਾਨੀ ਕਿ ਤੇਰਾਂ ਇੰਚ। ਚਾਰ ਇੰਚ ਆਪਾਂ ਘੇਰਾ ਐਕਸਟਰਾ ਲਿਆ ਕਿਉਂਕਿ ਆਪਾਂ ਇਹਨਾਂ ਦੀ ਪਾਈਪਿੰਗ ਲਗਾਉਣੀ ਹੈ। ਘੇਰਾ ਤੁਸੀਂ ਹਮੇਸ਼ਾ ਹਿੱਪ ਦੇ ਹਿਸਾਬ ਨਾਲ ਹੀ ਰੱਖਣਾ ਹੈ ਕਿਉਂਕਿ ਕਈਆਂ ਦਾ ਘੇਰਾ ਛੋਟਾ ਹੁੰਦਾ ਤੇ ਹਿੱਪ ਜ਼ਿਆਦਾ ਹੁੰਦੀ ਹੈ। ਇਸ ਕਰਕੇ ਪਹਿਲਾਂ ਹਿੱਪ ਨਾਪ ਕੇ ਫਿਰ ਆਪਾਂ ਘੇਰਾ ਲੈਣਾ ਇਸ ਤਰ੍ਹਾਂ। ਜੇਕਰ ਆਪਣੇ ਕੋਲੇ ਗਲੇ ਤੇ ਵਰਕ ਹੈ ਤਾਂ ਆਪਾਂ ਉਸ ਦਾ ਸੈਂਟਰ ਕਰ ਲੈਣਾ ਹੈ। ਜੇਕਰ ਆਪਣੇ ਕੋਲੇ ਘੇਰੇ ਤੇ ਵਰਕ ਹੈ ਤਾਂ ਆਪਾਂ ਇਸ ਤਰ੍ਹਾਂ ਉਸ ਦਾ ਸੈਂਟਰ ਕਰਕੇ ਕਟਿੰਗ ਕਰਾਂਗੇ। ਹੁਣ ਆਪਾਂ ਆਪਣਾ ਅਗਲਾ ਪੱਲਾ ਕਮੀਜ਼ ਦਾ ਕੱਟ ਲਿਆ ਹੈ। ਹੁਣ ਆਪਾਂ ਉਸੇ ਸਾਈਡ ਤੋਂ ਹੀ ਬੈਕ ਵਾਲਾ ਪੱਲਾ ਕਟਿੰਗ ਕਰਾਂਗੇ ਇਸ ਤਰ੍ਹਾਂ। ਤੇਰਾਂ ਇੰਚ ਆਪਾਂ ਬੈਕ ਵਾਲਾ ਪੱਲਾ ਕਟਿੰਗ ਕਰਾਂਗੇ ਤੇ ਤਿੰਨ ਇੰਚ ਆਪਾਂ ਨੀਚੇ ਫੋਲਡਿੰਗ ਵਾਸਤੇ ਐਕਸਟਰਾ ਰੱਖਾਂਗੇ ਬੈਕ ਵਾਲਾ ਪੱਲਾ, ਕਿਉਂਕਿ ਫਰੰਟ ਵਾਲੇ ਪੱਲੇ ਤੇ ਆਪਣੇ ਕੋਲ ਫੋਲਡਿੰਗ ਵਾਸਤੇ ਕੱਪੜਾ ਸੀਗਾ ਤੇ ਬੈਕ ਵਾਲੇ ਪੱਲੇ ਦੇ ਆਪਾਂ ਐਕਸਟਰਾ ਰੱਖਣਾ ਸੀ। ਇਸ ਕਰਕੇ ਆਪਾਂ ਤਿੰਨ ਇੰਚ ਜ਼ਿਆਦਾ ਬੈਕ ਵਾਲਾ ਪੱਲਾ ਕਟਿੰਗ ਕੀਤਾ। ਹੁਣ ਆਪਾਂ ਇਹਨਾਂ ਦੀ ਬਾਂਹ ਦੀ ਕਟਿੰਗ ਕਰਾਂਗੇ। ਬਾਂਹ ਇਹਨਾਂ ਦੀ ਪੰਦਰਾਂ ਇੰਚ ਤਿਆਰ ਹੈ, ਆਪਾਂ ਸਾਢੇ ਪੰਦਰਾਂ ਇੰਚ ਲਿਆ, ਅੱਧਾ ਇੰਚ ਉੱਪਰ ਸੀਨਾ ਵਿੱਚ ਆ ਜਾਵੇਗਾ ਤੇ ਨੀਚੇ ਫੋਲਡਿੰਗ ਵਾਸਤੇ ਆਪਣੇ ਕੋਲੇ ਕੱਪੜਾ ਹੈਗਾ ਪਹਿਲਾਂ ਤੋਂ ਹੀ। ਇਸ ਤਰ੍ਹਾਂ ਬਾਂਹ ਦੇ ਵਿੱਚ ਜੋੜ ਪਵੇਗਾ, ਜਿਹੜਾ ਨਾਲ ਤੋਂ ਹੀ ਕੱਪੜਾ ਬਚਿਆ ਇਸ ਤਰ੍ਹਾਂ ਹੀ ਆਪਾਂ ਉਸ ਦਾ ਜੋੜ ਪਾ ਲਵਾਂਗੇ ਬਾਂਹ ਵਿੱਚ। ਬਾਂਹ ਦੇ ਜੋੜ ਦੀ ਆਪਾਂ ਐਕਸਟਰਾ ਵੀਡੀਓ ਫਿਰ ਦੁਬਾਰਾ ਕਦੀ ਪਾਵਾਂਗੇ ਕਿ ਬਾਂਹ ਵਿੱਚ ਜੋੜ ਕਿਵੇਂ ਪੈਂਦਾ ਹੈ।
ਹੁਣ ਆਪਾਂ ਜਿਹੜਾ ਪਿੱਛੇ ਆਪਣੇ ਕੋਲ ਕੱਪੜਾ ਬਚਿਆ, ਉਹਦੇ ਵਿੱਚੋਂ ਆਪਾਂ ਸਲ ਉਸ ਨੂੰ ਆਪਾਂ ਇਸ ਤਰ੍ਹਾਂ ਡਬਲ ਫੋਲਡ ਕਰ ਲਿਆ ਸਾਰੇ ਕੱਪੜੇ ਨੂੰ। ਉਹਦੇ ਵਿੱਚੋਂ ਆਪਾਂ ਫੁੱਲ ਹੈਵੀ ਸਲਵਾਰ ਬਣਾਵਾਂਗੇ ਇਸ ਤਰ੍ਹਾਂ। ਪਹਿਲਾਂ ਆਪਾਂ ਪੌਂਚਾ ਲਾ ਲੈਣਾ ਹੈ ਉਸ ਕੱਪੜੇ ਨੂੰ, ਸਾਰੇ ਨੂੰ ਆਪਾਂ ਡਬਲ ਫੋਲਡ ਕਰਕੇ ਰੱਖ ਲੈਣਾ ਹੈ। ਤੇ ਤੇਰਾਂ ਇੰਚ ਦਾ ਆਪਾਂ ਇਸ ਤਰ੍ਹਾਂ ਪੌਂਚਾ ਲਾ ਲਿਆ ਹੈ। ਜਿਹੜਾ ਆਪਣੇ ਕਮੀਜ਼ ਨਾਲੋਂ ਕੱਪੜਾ ਲਾਇਆ ਆਪਾਂ, ਉਹਦੀ ਆਪਾਂ ਬੈਲਟ ਬਣਾਵਾਂਗੇ। ਪੌਂਚਾ ਆਪਾਂ ਇਸ ਤਰ੍ਹਾਂ ਸਲਵਾਰ ਨਾਲੋਂ ਉਤਾਰ ਲੈਣਾ ਹੈ, ਕਿਉਂਕਿ ਉਹ ਆਪਣੇ ਕੋਲੇ ਚੌੜਾਈ ਵਿੱਚ ਘੱਟ ਸੀ, ਪੌਂਚਾ ਗਿਆਰਾਂ ਇੰਚ ਸੀ। ਇਸ ਤਰ੍ਹਾਂ ਆਪਾਂ ਇਕੱਤੀ ਇੰਚ ਸਲਵਾਰ ਦੀ ਲੈਂਥ ਰੱਖਾਂਗੇ। ਤੀਹ ਇੰਚ ਆਪਣੇ ਕੋਲ ਤਿਆਰ ਹੈ ਤੇ ਇੱਕ ਇੰਚ ਆਪਾਂ ਐਕਸਟਰਾ ਰੱਖਾਂਗੇ। ਪੌਂਚੇ ਦੇ ਉੱਪਰ ਵਾਲੀ ਸਾਈਡ ਆਪਾਂ ਇੱਕ ਇੰਚ ਦੀ ਇਸ ਤਰ੍ਹਾਂ ਕਾਟ ਪਾ ਲੈਣੀ ਹੈ, ਤਾਂ ਕਿ ਆਪਣੀ ਸਲਵਾਰ ਮੋਰੀਆਂ ਤੇ ਨਾ ਡਿੱਗੇ। ਇਸ ਤਰ੍ਹਾਂ ਆਪਾਂ ਤਿਰਛੀ ਕਾਟ ਪਾ ਲੈਣੀ ਹੈ ਇੱਕ ਇੰਚ ਦੀ ਪੌਂਚੇ ਉੱਪਰ। ਜੇਕਰ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਹੁਣ ਜਿਹੜਾ ਆਪਣੇ ਕੋਲੇ ਪਿੱਛੇ ਕੱਪੜਾ ਬਚਿਆ ਹੈ, ਇਸ ਦੇ ਆਪਾਂ ਕੁੰਦੇ ਕਟਿੰਗ ਕਰਾਂਗੇ ਸਲਵਾਰ ਦੇ। ਉਸੇ ਤਰ੍ਹਾਂ ਹੀ ਆਪਾਂ ਇਕੱਤੀ ਇੰਚ ਲੈਂਥ ਲੈਣੀ ਹੈ। ਇੱਥੋਂ ਆਪਾਂ ਦੋ ਜਾਂ ਢਾਈ ਇੰਚ ਰੱਖਣਾ ਹੈ, ਜਿੰਨਾ ਤੁਸੀਂ ਪੌਂਚਾ ਖੁੱਲ੍ਹਾ ਪਾਉਣਾ ਹੈ। ਦੂਸਰੀ ਸਾਈਡ ਤੋਂ ਆਪਾਂ ਕੁੰਦੇ ਦਾ ਨਿਸ਼ਾਨ ਇੱਧਰਲੇ ਪਾਸਿਓਂ ਲਾ ਲੈਣਾ ਇਕੱਤੀ ਇੰਚ ਤੇ। ਜੇਕਰ ਆਪਣੇ ਕੋਲੇ ਪਿੱਛੇ ਆਪਾਂ ਆਸਣ ਵਾਸਤੇ ਮਿਣ ਕੇ ਦੇਖ ਲੈਣਾ ਹੈ, ਜੇਕਰ ਆਪਣੇ ਕੋਲੇ ਘੱਟ ਹੋਵੇ ਤਾਂ ਆਪਾਂ ਆਸਣ ਵਿੱਚੋਂ ਵੀ ਕੱਢ ਸਕਦੇ ਹਾਂ। ਇਸ ਤਰ੍ਹਾਂ ਆਪਾਂ ਸਿੱਧਾ ਨਿਸ਼ਾਨ ਲਗਾ ਲਵਾਂਗੇ। ਇਸ ਤਰ੍ਹਾਂ ਆਪਣੇ ਕੁੰਦਿਆਂ ਦੀ ਕਟਿੰਗ ਹੋ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਹਨਾਂ ਦਾ ਆਸਣ ਦਾ ਨਿਸ਼ਾਨ ਲਾਵਾਂਗੇ।
ਜੇਕਰ ਆਪਣੇ ਕੋਲ ਆਸਣ ਘੱਟ ਹੋਵੇ ਤਾਂ ਆਪਾਂ ਇੱਥੋਂ ਕਟਿੰਗ ਕਰਕੇ ਆਸਣ ਵਿੱਚੋਂ ਵੀ ਕੱਢ ਸਕਦੇ ਹਾਂ। ਆਪਣੇ ਕੋਲੇ ਦਸ ਇੰਚ ਆਪਾਂ ਆਸਣ ਦਾ ਨਿਸ਼ਾਨ ਲਾ ਕੇ ਇਸ ਤਰ੍ਹਾਂ ਆਪਾਂ ਤਿਰਛਾ ਕੱਪੜਾ ਲਾ ਲਵਾਂਗੇ। ਇਹਦੇ ਨਾਲ ਇਸ ਤਰ੍ਹਾਂ ਕਾਟ ਪਾਉਣ ਨਾਲ ਸਲਵਾਰ ਫੁੱਲੀ ਫੁੱਲੀ ਜਿਹੀ ਨਹੀਂ ਬਣਦੀ। ਇਸ ਤਰ੍ਹਾਂ ਤੁਸੀਂ ਸ਼ੇਪ ਪੱਟੀ ਦੀ ਮਦਦ ਨਾਲ ਵੀ ਇੱਥੋਂ ਲਾ ਸਕਦੇ ਹੋ। ਇਹ ਰੇਬ ਕੱਪੜਾ ਆਪਾਂ ਪਿਛਲੇ ਗਲੇ ਉੱਪਰ ਲਗਾ ਸਕਦੇ ਹਾਂ, ਪਲੋਈਆਂ ਨੀਚੇ ਵੀ ਲਗਾ ਸਕਦੇ ਹਾਂ। ਇੱਥੋਂ ਆਪਾਂ ਇਸ ਤਰ੍ਹਾਂ ਰੇਬ ਕੱਪੜਾ ਕਟਿੰਗ ਕਰ ਸਕਦੇ ਹਾਂ ਸਲਵਾਰ ਦੇ ਕੁੰਦਿਆਂ ਨਾਲੋਂ। ਨਾਲ ਇਸ ਤਰ੍ਹਾਂ ਆਪਣੀ ਸਲਵਾਰ ਫੁੱਲੀ ਫੁੱਲੀ ਜਿਹੀ ਵੀ ਨਹੀਂ ਬਣਦੀ। ਤੁਸੀਂ ਦੇਖ ਸਕਦੇ ਹੋ ਆਪਣੀ ਕੁੰਦੀਆਂ ਦੀ ਕਟਿੰਗ ਹੋ ਗਈ ਹੈ। ਉੱਪਰਲੇ ਪਾਸੇ ਵੀ ਆਪਾਂ ਇਸ ਨੂੰ ਕੱਟ ਲੈਣਾ ਹੈ। ਫੁੱਲ ਹੈਵੀ ਆਪਣੀ ਸਲਵਾਰ ਵੀ ਬਣ ਜਾਵੇਗੀ। ਕਮੀਜ਼ ਦੀਆਂ ਕਾਟਾਂ ਦੀ ਵੀਡੀਓ ਆਪਾਂ ਤੁਹਾਨੂੰ ਫੇਰ ਕਿਸੇ ਵੀਡੀਓ ਵਿੱਚ ਦੱਸਾਂਗੇ। ਜੇਕਰ ਤੁਹਾਨੂੰ ਮੋਢੇ ਦੀ ਕਟਿੰਗ ਬਾਰੇ ਜਾਂ ਪਲੋਈਆਂ ਦੇ ਨਿਸ਼ਾਨ ਲਾਉਣ ਬਾਰੇ ਜਾਣਕਾਰੀ ਚਾਹੀਦੀ ਹੈ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਇਹ ਆਪਣਾ ਪੌਂਚਾ ਹੋ ਗਿਆ ਤੇ ਆਪਣੇ ਕੁੰਦੇ ਹੋ ਗਏ ਸਲਵਾਰ ਦੇ। ਹੁਣ ਆਪਾਂ ਜਿਹੜਾ ਕਮੀਜ਼ ਨਾਲੋਂ ਕੱਪੜਾ ਲਾਇਆ ਸੀ ਆਪਾਂ ਉਸ ਦੀ ਬੈਲਟ ਕਟਿੰਗ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇਸ ਤਰ੍ਹਾਂ ਇਸ ਦੀ ਕਾਣ ਕੱਢ ਲੈਣੀ ਹੈ, ਐਕਸਟਰਾ ਕੱਪੜਾ ਆਪਾਂ ਉਤਾਰ ਦੇਣਾ ਹੈ। ਪੱਚੀ ਇੰਚ ਆਪਾਂ ਇਹਨਾਂ ਦੀ ਬੈਲਟ ਰੱਖਾਂਗੇ, ਚੌਵੀ ਇੰਚ ਇਹਨਾਂ ਦੀ ਬੈਲਟ ਤਿਆਰ ਹੈ ਤੇ ਇੱਕ ਇੰਚ ਆਪਾਂ ਐਕਸਟਰਾ ਰੱਖੀ ਹੈ। ਇਹ ਆਪਣੇ ਕੋਲੇ ਸੱਤ ਸਾਢੇ ਛੇ ਇੰਚ ਹੈ ਚੌੜਾਈ ਵਿੱਚ। ਆਪਾਂ ਚਾਰ ਇੰਚ ਬੈਲਟ ਤਿਆਰ ਰੱਖਣੀ ਹੈ। ਇਸ ਤਰ੍ਹਾਂ ਆਪਾਂ ਬਿਲਕੁਲ ਈਜ਼ੀ ਤਰੀਕੇ ਨਾਲ work wale suit di cutting ਕਰ ਸਕਦੇ ਹਾਂ। ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੀਡੀਓ ਵੇਖਣ ਲਈ ਧੰਨਵਾਦ।